ਨਸ਼ਿਆਂ ਵਿਰੁੱਧ ਜੁੱਦ ਜਿਹੜਾ ਆਰੰਭ ਕੀਤਾ ਪੰਜਾਬ ਸਰਕਾਰ ਨੇ ਔਰ ਸਬੰਚੀ ಗ್ರಾಮ ਪੰਚਾਇਤ ਤੂਟ ਵੱਲੋਂ ਅੱਜ ਮਤੇ ਪਾਇਏ ਗਏ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਨਾ ਵਾਂ ਵੀ ਜਿਹੜੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਲਾਲਜੀਤ ਸਿੰਘ ਪੁੱਲਰ ਕੈਬਨ ਮੰਤਰੀ ਪੰਜਾਬ ਦੀ ਜੋ ਗਰਵਾਈ ਅੱਥ ਜਿਹੜੀ ਸਰਕਾਰ ਆ ਜਿਹੜੀ ਉਹਨਾਂ ਨੇ ਮਹਿਮ ਜਿਹੜੀ ਸ਼ੁਰੂ ਕੀਤੀ ਆ ਜੁੱਦ ਨਸ਼ਾ ਵਿਰੁੱਧ ਉਸ ਵਿੱਚ ਅਸੀਂ ਅੱਜ ਪਿੰਡ ਤੂ ਦਾ ਵੱਡਾ ਇਕੱਠ ਕਰਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਅੱਗੇ ਨੂੰ ਨਾਲ ਲੈ ਕੇ ਪਿੰਡ ਦੇ ਮੋਦਬਰਾਵ ਨਾਲ ਲੈ ਕੇ ਪਿੰਡ ਦੀ ਆਬਾਦ ਨੂੰ ਨਾਲ ਲੈ ਕੇ ਜਿਹੜੇ ਅੱਜ ਅਸੀਂ ਮਤੇ ਪਾਏ ਆ ਅਸੀਂ ਉਹਨਾਂ ਦਾ ਪੂਰਨ ਸਮਰਥਨ ਪੰਜਾਬ ਸਰਕਾਰ ਦਾ ਕਰਦੇ ਹਾਂ ਜੇਕਰ ਦੇਖਿਆ ਜਾਵੇ ਪਿਛਲੀਆਂ ਸਰਕਾਰਾਂ ਦੇ ਕਾਰਦਖਾਲਾ ਨੂੰ ਦੇਖਿਆ ਜਾਵੇਗਾ ਉਹਨਾਂ ਦੇ ਵਿੱਚ ਇਹ ਚੀਜ਼ ਨੂੰ ਪਤਾ ਵੀ ਨਹੀਂ ਪਾਇਆ ਕਿਉਂਕਿ ਨਸ਼ੇ ਦੇ ਵਿਰਾਂਧ ਅਸੀਂ ਕੋਸ਼ਿਸ਼ ਕੀਤੀ ਉਹ ਵੀ ਕਿਹੜੀ ਪਹਿਲ ਕੀਤੀ ਆ ਪੰਜਾਬ ਸਰਕਾਰ ਨੇ ਕਿਵੇਂ ਦੇਖਦੇ ਹੋ ਤੁਸੀਂ ਬਿਲਕੁਲ ਜੀ ਜੋ ਪਿਛਲੇ ਸਮੇਂ ਦੇ ਵਿੱਚ ਐਡਾ ਵੱਡਾ ਜਿਹੜਾ ਕਾਰਜਕਾਲ ਜਿਹੜਾ ਨਸ਼ੇ ਦਾ ਵਧ ਗਿਆ ਇਹ ਕੁਝ ਸਰਕਾਰ ਦੀਆਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ ਜਾਂ ਉਹਨੀਆਂ ਨਲਾਕੀਆਂ ਕਿ ਲੋ ਜਿਨ੍ਹਾਂ ਦੇ ਕਾਰਨ ਕਰਕੇ ਜੇ ਨਸ਼ੇ ਤੇ ਜੜੀ ਨੱਥ ਨਹੀਂ ਪਾਈ ਗਈ। ਤੋਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭੋਗ ਸਿੰਘ ਮਾਨ ਜੀ ਦੀ ਜੋ ਭਾਈ ਹਿੱਟ ਜਿਹੜਾ ਮਹਿਮ ਵਢੀ ਗਈ ਆ ਉਹਦੇ ਵਿੱਚ ਪਿੰਡਾਂ ਵੱਲੋਂ ਸਪੂਰਨ ਸਮਰਥਨ ਦਿੱਤਾ ਗਿਆ। ਸਾਰੀ ਜਨਤਾ ਖੁਸ਼ ਹੈ ਜੀ ਬਿਲਕੁਲ ਪਿੰਡ ਜਿਹੜੇ ਇਹਨਾਂ ਦੇ ਨਾਲ ਅਸੀਂ ਮਤਲਬ ਇਹ ਸ਼ਖ ਖਤਮ ਕਰਨ ਦੇ ਵਿੱਚ ਸਹਿਮਤ ਆ। ਕੋਸਮ ਜਿਹੜਾ ਇੱਕ ਮਤਾ ਵੱਡਾ ਪਾਇਆ ਗਿਆ ਜਿਹੜਾ ਨਸ਼ਾ ਵੇਚਦਾ ਹੋਊਗਾ ਉਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ ਤਾਂ ਲੈਂਡ ਦੇਣ ਤੇ ਕਿਸੇ ਵਰਗ ਦੇ ਕੋਈ ਵੀ ਆ ਜਾਊਗਾ ਜੀ ਮਤਾ ਇਹ ਵੀ ਪਾਇਆ ਗਿਆ ਜੀ ਬਿਲਕੁਲ ਜੀ ਜੇ ਕੋਈ ਨਸ਼ਾ ਤਸਕਰ ਨਸ਼ਾ ਵੇਚ ਤੋਂ ਨਹੀਂ ਹਟਦਾ ਜਾਂ ਕਰਨ ਤੋਂ ਨਹੀਂ ਹਟਦਾ ਅਸੀਂ ਸੰਪੂਰਨ ਤੌਰ ਤੇ ਉਹਦਾ ਜਿਹੜਾ ਆਰਥਿਕ ਜਿਹੜਾ ਮਤਾ ਆਰਥਿਕ ਜਿਹੜਾ ਉਹਨਾਂ ਦੀ ਮਿਲ ਬਿਲਕੁਲ ਗੱਲਬਾਤ ਜਿਹੜੀ ਨਹੀਂ ਸੁਣੀ ਜਾਊਗੀ ਅਸੀਂ ਉਹਨਾਂ ਦੇ ਨਾਲ ਨਹੀਂ ਚੱਲਾਂਗੇ ਜੇ ਵੀ ਉਹਨਾਂ ਦੀ ਬਾਨਤ ਦਿੰਦਾ ਜਾਂ ਕੋਈ ਮਤਲਬ ਵਾਈਪ ਹੁੰਦਾ ਉਹਦੇ ਤੇ ਉਹਦੇ ਤਫਾਕੀ ਕਰ ਦੋਗੇ ਬਿਲਕੁਲ ਜੀ ਇਸ ਸਾਡੇ ਪਿੰਡ ਤੂਤ ਦੇ ਵਿੱਚ ਮੇਰੀ ਪੰਚਾਇਤ ਦੇ ਵਿੱਚ ਕੋਈ ਮੇਰਾ ਮੈਂਬਰ ਜਾਂ ਸਰਪੰਚ ਕਿਸੇ ਦੀ ਗਵਾਹੀ ਪਾ ਗਿਆ ਹੋਵੇ ਜਾਂ ਕਿਸੇ ਦੀ ਕੋਈ ਸਨਾਖਤ ਕਰੇ ਤਸਦੀਕ ਕਰਦਾ ਉਹਦਾ ਵੀ ਬਿਲਕੁਲ ਬਾਈਕਟ ਕਰਾਂਗੇ ਤੇ ਉਹਦਾ ਵੀ ਵਿਰੋਧ ਕਰਾਂਗੇ ਕੀ ਮੈਸੇਜ ਜਿਹਦੇ ਨਾਲ ਪਿੰਡ ਵਾਲਿਆਂ ਨੂੰ ਜਿੱਦਾਂ ਨੂੰ ਨਾਲ ਤੁਸੀਂ ਮਤਾ ਪਾਇਆ ਮਤਾ ਜੋ ਪਾਇਆ ਜੀ ਪਿੰਡ ਵਾਲਿਆਂ ਸਾਰੇ ਸਹਿਮਤੀ ਨਾਲ ਮਤਾ ਪਾਇਆ ਅਸੀਂ ਤੇ ਇਹ ਮੈਸੇਜ ਦਿੰਨੇ ਆ ਵੀ ਨਸ਼ਾ ਤਸਕਰਾਂ ਨੂੰ ਸਾਡੀ ਚੇਤਾਵਨੀ ਆ ਵੀ ਨਸ਼ਾ ਛੱਡ ਦਿਓ ਇਹ ਕੰਮ ਨਾ ਕਰੋ ਕਿਉਂਕਿ ਵੇਖੋ ਪਿੰਡਾਂ ਦੇ ਵਿੱਚ ਯਾਰ ਬੱਚੇ ਕਿਵੇਂ ਖਰਾਬ ਹੁੰਦੇ ਆ ਠੀਕ ਹੈ ਨਾ ਅਸੀਂ ਦੇਖੋ ਕਿੰਨੇ ਵੀ ਨਸ਼ਾ ਛੱਡ ਦਿਓ ਨਸ਼ਾ ਨਾ ਵਿੱਚੋਂ ਅਗਰ ਨਸ਼ਾ ਵਿੱਚ ਹੋਗੇ ਤਾਂ ਧਰ ਦੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਸਰਕਾਰ ਕਰੂਗੀ ਅਸੀਂ ਉਹਦੇ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ ਠੀਕ ਹੈ ਧੰਨਵਾਦ ਮੈਂ ਗੁਰਵਿੰਦਰ ਪਾਰ ਮੈਂਬਰ ਪੰਚਾਇਤ ਹੂ ਤੁਹਾਨੂੰ ਸਾਡੇ ਪਿੰਡ ਦੇ ਨਹੀਂ ਮਤਾ ਪੈ ਗਏ ਉਹਦੇ ਲਸ਼ਾ ਪੁੱਤ ਦਾ ਮਹਿਮ ਪੰਜਾਬ ਸਰਕਾਰ ਨੂੰ ਕਰਾਈ ਗਈ ਹੈ ਤਾਂ ਰੇਤ ਵੱਲੋਂ ਵੱਡੇ ਪੱਧਰ ਤੇ ਜਿਹੜਾ ਮਤਾ ਪਾਇਆ ਗਿਆ ਕੀ ਗੱਲ ਹੈ ਜੀ ਬਹੁਤ ਵਧੀਆ ਸਰਕਾਰ ਦਾ ਪ੍ਰਾਲਾਏ ਵੇਖੋ ਜੀ ਕਿੱਡੀ ਭਗਵੰਤ ਮਾਨ ਸਿੰਘ ਦੀ ਸੋਚ ਹੈ ਕਿਉਂਕਿ ਸਰਕਾਰਾਂ ਨੇ ਉਹਨੇ ਤੇ ਅਮਲ ਕਰ ਲਿਆ ਹੈ ਆਪਾਂ ਸੁਣਦੇ ਹੁਣੇ ਹਾਂ ਜੀ ਬਹੁਤ ਵਧੀਆ ਸਰਕਾਰ ਨੇ ਪ੍ਰਾਲਾ ਕੀਤਾ ਹੈ ਜੇ ਗਵਰਨਮੈਂਟ ਗੌਰ ਕਰ ਤੇ ਇੱਕ ਮਿੰਟ ਚ ਕਰ ਲੈਂਦੀ ਹੈ ਵੇਖੋ ਜੀ ਇਹਦਾ ਗੌਰ ਹੋ ਚੁੱਕਾ ਏ ਕਿ ਇਹਨਾਂ ਤੋਂ ਸਾਰੀਆਂ ਪਾਰਟੀਆਂ ਵਿਰੋਧ ਕਰਨੀਆਂ ਆ ਜੀ ਅੱਜ ਕਿਹੜੇ ਕਿਹੜੇ ਮਤੇ ਪਾਇਆ ਗਿਆ ਤੇ ਕਿਹਦੇ ਕਿਹੜੇ ਵਿਸ਼ੇ ਤੇ ਪਾਇਆ ਅੱਜ ਜੀ ਵੇਖੋ ਜੀ ਇਹ ਜ ਡਰੱਗਸ ਦੇ ਬਾਰੇ ਪਾਇਆ ਗਿਆ ਹੈ ਹੋਰ ਵੀ ਨਸ਼ੇ ਬਾਰੇ ਪਾਇਆ ਗਿਆ ਹੈ ਚੋਰੀ ਦੇ ਸਮਾਨ ਬਦਲੇ ਪਾਇਆ ਗਿਆ ਹੈ ਬਾਕੀ ਅਪੀਲ ਦੋ ਪਿੰਡ ਵਾਸੀ ਅੱਜ ਦਾ ਪਿੰਡ ਦਾ ਵਾਸੀ ਤਾਂ ਇਹੋ ਅਪੀਲ ਕਰਦੇ ਨੇ ਕਿ ਸਾਰੀਆਂ ਪਾਰਟੀਆਂ ਸਾਥ ਦੇਣ ਜੋ ਕਿ ਸਾਡੇ ਵੇਖੋ ਜੀ ਬੱਚੇ ਸਾਡੇ ਭਰਾ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਆ ਆਪਰ ਨੂੰ ਕੱਢ ਸਕੀਏ ਤੇ ਕਬੱਡੀ ਚੰਗ ਜੇ ਤੇ ਚ ਕੀ ਸਕੀਏ ਜੀ ਅਸੀਂ ਸਰਕਾਰ ਪੰਜਾਬ ਦੀ ਦਾ ਧੰਨਵਾਦ ਕਰਦੇ ਆ ਭਗਵੰਤ ਮਾਨ ਸਿੰਘ ਜੀ ਦਾ ਧੰਨਵਾਦ ਕਰਦੇ ਆ ਕੈਬਨਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਦਾ ਧੰਨਵਾਦ ਕਰਦੇ ਆ ਤੇ ਸਾਡੇ ਸਰਪੰਚ ਸਾਹਿਬ ਪੰਚਾਇਤ ਦਾ ਸਾਰੇ ਵਰਕਰਾਂ ਦਾ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦੇ ਆ ਜੀ ਸਾਡੇ ਪਿੰਡ ਦੇ ਵਿੱਚ ਪਹਿਲੇ ਨੰਬਰ ਦੇ ਵਿੱਚ ਪਿੰਡ ਤੂਤ ਨਸ਼ੇ ਦੇ ਵਿੱਚ ਆ ਚੁੱਕਾ ਵਾ ਇਹਨਾਂ ਦੇ ਉੱਤੇ ਕੋਈ ਕੰਟਰੋਲ ਵਾਈ ਨਹੀਂ ਕੀਤੀ ਗਈ ਅੱਜ ਸਾਰੀ ਪੰਚਾਇਤ ਨੇ ਸੋਚਾ ਮਤਾ ਕੀਤਾ ਹੈ ਕਿ ਜਿਹੜਾ ਵੀ ਇਹਨਾਂ ਨੂੰ ਜੇਕਰ ਕਾਰਵਾਈ ਕੀਤੀ ਜਾਂਦੀ ਹੈ ਵੀ ਛੜ ਜਿਹੜਾ ਵੀ ਛਡਾਉਣ ਜਾਵੇ ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ ਜਿਹੜਾ ਛੜੋ ਮੈਂਬਰ ਹੋਵੇ ਭਾਵੇਂ ਪੰਚਾਇਤ ਦਾ ਕੋਈ ਹੋਵੇ ਕੋਈ ਵੀ ਗਵਾਈ ਪੌਂਦਾ ਜਾਦਾ ਵਾ ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਊ ਉਹਦੀ ਪੰਚਾਇਤ ਨਹੀਂ ਮਜਤਾ ਕਰੂਗੀ ਤੇ ਛਟੋਰ ਵਾਲਿਆਂ ਨੂੰ ਵੀ ਇਹ ਆ ਕਿ ਆਪ ਤੇ ਬਾਜ ਆਜੋ ਜੋ ਨਸ਼ੇ ਪ੍ਰਗ ਜੋ ਵੇਚਣ ਦੇ ਦੇ ਤੁਹਾਡੇ ਉੱਤੇ ਵੀ ਕਾਰਵਾਈ ਇਹ ਕੀਤੀ ਜਾਊਗੀ ਕਿ ਤਾਂ ਨੂੰ ਵੀ ਦੁਕਾਨਾਂ ਜਿਹੜੀਆਂ ਬੰਦ ਕੀਤੀਆਂ ਜਾਣਗੀਆਂ ਤੁਹਾਡੀਆਂ